ਤਾਲਾ ਲਾਉਂਗੇ ਆਸ਼ੂ ਜੀ, ਤਾਲਾ ਲਾਉਂਗੇ ਅੱਜ? ਬਿਲਕੁਲ ਲਾਵਾਂਗੇ, ਬਿਲਕੁਲ ਤਾਲਾ ਲਾਵਾਂਗੇ। ਇੱਕ ਪਾਸ ਤਾਲਾ ਲਾਇਆ ਜਾ ਰਿਹਾ ਹੈ, ਤਾਲਾ ਲਾ ਦਿੱਤਾ ਗਿਆ ਹੈ। ਸੰਜੇ ਤਲਵਾਰ, ਭਾਰਤ ਭੂਸ਼ਣ ਆਸ਼ੂ, ਰਵਨੀਤ ਸਿੰਘ ਬਿੱਟੂ। ਤਾਂ ਤਾਲਾ ਜੜ ਦਿੱਤਾ ਗਿਆ ਹੈ। ਤਾਲਾ ਤਾਂ ਤੁਸੀਂ ਦੇਖ ਸਕਦੇ ਹੋ ਰਵਨੀਤ ਸਿੰਘ ਬਿੱਟੂ। ਸੰਗਲ ਖਿੱਚਿਆ ਜਾ ਰਿਹਾ ਸੀ ਅੰਦਰ ਮੁਲਾਜ਼ਮਾਂ ਵੱਲੋਂ। ਤਾਂ ਤਾਲਾ ਲੱਗ ਗਿਆ ਹੈ। ਨਗਰ ਨਿਗਮ ਨੂੰ ਤਾਲਾ। ਤਾਂ ਤੁਸੀਂ ਦੇਖ ਸਕਦੇ ਹੋ ਅੜ ਗਏ ਨੇ। ਸੀ ਜਿਹੜੀ ਗੱਲ ਕੀਤੀ ਗਈ ਸੀ,
ਲਗਾ ਦਿੱਤਾ ਗਿਆ। ਆਪਣੀ ਗੱਲ ਹੈ।
ਤਾਂ ਗੱਲ ਪਕਾਤੀ ਕਾਂਗਰਸ ਪਾਰਟੀ ਨੇ, ਵੱਡੀਆਂ ਰੋਕਾਂ ਤੋੜਦੇ ਹੋਏ ਤਾਲਾ ਲਾ ਦਿੱਤਾ ਗਿਆ।
ਇਹ ਪਹਿਲੀ ਵਾਰ ਹੋਇਆ ਕਿ ਅੱਜ ਤੱਕ ਇੱਕ ਵੀ ਪ੍ਰੋਜੈਕਟ ਮੈਨੂੰ ਦੱਸ ਦਿਓ ਜਿਹੜਾ ਆਇਆ ਹੋਵੇ। ਬਾਬਾ ਸਾਹਿਬ ਆਪਣੇ ਫੇਰ ਵਿਚਾਰੇ ਟੈਂਟਾਂ 'ਚ ਬੈਠੇ ਹੋਣਗੇ, ਫੇਰ ਉਹ ਟੈਂਟਾਂ 'ਚ ਬੈਠੇ ਆ।
ਓਏ ਦੱਬ ਕੇ ਬਿੱਟੂ, ਓਏ ਦੱਬ ਕੇ ਰੋਵੋ, ਓਏ ਦੱਬ ਕੇ ਰੋਵੋ। ਸਾਡਾ ਹੱਕ, ਸਾਡਾ ਹੱਕ, ਸਾਡਾ ਹੱਕ। ਨਿਕੰਮੀ ਸਰਕਾਰ, ਨਿਕੰਮੀ ਸਰਕਾਰ। ਕਾਂਗਰਸ ਪਾਰਟੀ।
ਕਰੋ ਸਿਆਪਾ। ਆ ਕੀ ਹੋਇਆ? ਆ ਕੀ ਹੋਇਆ? ਕਰੋ ਸਿਆਪਾ, ਕਰੋ ਸਿਆਪਾ, ਕਰੋ ਸਿਆਪਾ, ਕਰੋ ਸਿਆਪਾ, ਕਰੋ ਸਿਆਪਾ। ਆ ਕੀ ਹੋਇਆ? ਆ ਕੀ ਹੋਇਆ? ਕਰੋ ਸਿਆਪਾ, ਕਰੋ ਸਿਆਪਾ। ਆਦਮੀ ਸਰਕਾਰ, punjab sarkar.
ਹਾਏ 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 ਹਾਏ, ਮੋਦੀ ਮੋਇਆ, ਭਗਵੰਤ ਮੋਇਆ, ਭਗਵੰਤ ਮੋਇਆ, ਭਗਵੰਤ ਮੋਇਆ। ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ, ਸ਼ਾਂਤੀ, ਸ਼ਾਂਤੀ, ਇੱਕ ਮਿੰਟ, ਸ਼ਾਂਤੀ ਰੱਖੋ ਭਾਈ, ਚੱਲ ਨਹੀਂ ਰਿਹਾ। ਹੈਲੋ, ਹੈਲੋ, ਵਧੀਆ ਬੋਲਦਾ ਹੈਲੋ, ਇੱਕ ਮਿੰਟ ਸ਼ਾਂਤੀ ਰੱਖੋ, MP ਸਾਹਿਬ ਸੁਣ ਲਓ, ਸੁਣ ਲਓ।
ਹੈ, ਬੋਲਦਾ ਹੈ।
ਪਰੇ ਕਰ ਦੋ, ਪਰੇ ਕਰ ਦੋ।
ਉਹ ਤਾਂ ਤੱਤੀ ਪਰੇ ਕਰੀ। ਜਿੰਦਾਬਾਦ।
ਇੱਕ ਮਿੰਟ।
ਸਾਡੀ ਆਸ ਸਾਰਿਆਂ ਦੀ ਬਹੁਤ ਵੱਡੀ ਗਿਣਤੀ ਤੁਸੀਂ ਪਹਿਲਾ ਜਿਹੜਾ ਆਪਾਂ ਹੱਲਾ ਬੋਲ ਸ਼ੁਰੂ ਕੀਤਾ। ਇਹਨਾਂ ਨੂੰ ਬੜੀ ਗਲਤਫਹਿਮੀ ਸੀ, ਇਹਨਾਂ ਨੂੰ ਬੜੇ ਭੁਲੇਖੇ ਸੀ, ਪਰ ਅਸੀਂ ਇਹਨਾਂ ਨੂੰ ਟਾਈਮ ਦੇਣਾ ਚਾਹੁੰਦੇ ਸੀ ਵੀ ਲੋਕਾਂ ਨੇ 92 ਐਮਐਲਏ ਬਣਾਏ ਨੇ ਤੇ ਇਹਨਾਂ ਨੂੰ ਟਾਈਮ ਦੇਈਏ। ਨਹੀਂ ਅਸੀਂ ਕੋਈ ਇਹਨਾਂ ਦੀ ਬਾਂਹ ਫੜ ਕੇ ਰੱਖਾਂਗੇ, ਇਹਨਾਂ ਨੂੰ ਅਸੀਂ ਬਣਾਵਾਂਗੇ। ਜਿਹੜੇ ਦੋਗਲੇ ਨੇ ਉਹਨਾਂ ਤੋਂ ਸਾਰੇ ਬਚ ਕੇ ਰਹੋ। ਹੁਣ ਭਾਈ ਪਹਿਲੀ ਵਾਰ ਹੋਇਆ ਇਹ, ਤੁਸੀਂ ਆਪ ਇਹਨਾਂ ਦਾ ਸਾਥ ਦਿਓ, ਤੁਸੀਂ ਸਾਡੇ ਭਰਾ ਹੋ ਵਰਦੀ ਵਾਲੇ। ਇਹ ਪਹਿਲੀ ਵਾਰ ਹੋਇਆ ਕਿ ਅੱਜ ਤੱਕ ਇੱਕ ਵੀ ਪ੍ਰੋਜੈਕਟ ਮੈਨੂੰ ਦੱਸ ਦਿਓ ਜਿਹੜਾ ਆਇਆ ਹੋਵੇ। ਐਗਜ਼ੀਬਿਸ਼ਨ ਸੈਂਟਰ ਕੱਲ੍ਹ ਆਸ਼ੂ ਸਾਰੇ ਅਸੀਂ ਗਏ, ਬਾਬਾ ਸਾਹਿਬ ਉੱਥੇ, ਉਹ ਫੇਰ ਵਿਚਾਰੇ ਟੈਂਟਾਂ 'ਚ ਬੈਠੇ ਸੀ, ਫੇਰ ਉਹ ਟੈਂਟਾਂ 'ਚ ਬੈਠੇ ਆ ਵਿਚਾਰੇ ਜਿਨ੍ਹਾਂ ਨੂੰ ਐਗਜ਼ੀਬਿਸ਼ਨ ਸੈਂਟਰ ਅਸੀਂ।